ਸਦੀਆਂ ਪਹਿਲਾਂ ਇੱਕ ਪਿੰਡ ਵਿੱਚ ਇੱਕ ਨੇਕ-ਦਿਲ ਤੇ ਅਕਲਮੰਦ ਬਜ਼ੁਰਗ ਲੁਹਾਰ ਆਪਣੇ ਜਵਾਨ ਪੁੱਤਰ ਨਾਲ ਰਹਿੰਦਾ ਸੀ। ਉਸ ਦਾ ਇੱਕ ਛੋਟਾ ਜਿਹਾ ਪੁਰਾਣਾ ਘਰ ਸੀ, ਜਿਸ ਵਿੱਚ ਸਿਰਫ਼ ਦੋ ਕਮਰੇ ਸਨ। ਇੱਕ ਕਮਰੇ ਵਿੱਚ ਬਾਪ-ਪੁੱਤਰ ਰਹਿੰਦੇ ਸਨ ਅਤੇ ਦੂਜੇ ਨੂੰ ਉਹਨਾਂ ਨੇ ਅਸਤਬਲ ਬਣਾਇਆ ਹੋਇਆ ਸੀ, ਜਿੱਥੇ ਉਹਨਾਂ ਦਾ ਬਹੁਤ ਸੁੰਦਰ ਤੇ ਉੱਚੀ ਨਸਲ ਦਾ ਘੋੜਾ ਰਹਿੰਦਾ ਸੀ।
ਸਨ।
ਕਈ ਸਾਲ ਪਹਿਲਾਂ ਕਿਸੇ ਨੇ ਲੁਹਾਰ ਨੂੰ ਇੱਕ ਘੋੜੇ ਦਾ ਬੱਚਾ ਤੋਹਫ਼ੇ ਵਿੱਚ ਦਿੱਤਾ ਸੀ।
ਕਈ ਲੁਹਾਰ
ਲੁਹਾਰ ਨੇ ਉਸ ਨੂੰ ਆਪਣੇ ਪੁੱਤਰ ਵਾਂਗ ਪਾਲਿਆ। ਉਹ ਹਮੇਸ਼ਾ ਕਹਿੰਦਾ, "ਮੇਰੇ ਇੱਕ ਨਹੀਂ, ਦੋ ਪੁੱਤਰ ਹਨ।" ਜਦੋਂ ਘੋੜਾ ਵੱਡਾ ਹੋਇਆ ਤਾਂ ਉਸ ਦੀ ਖ਼ੂਬਸੂਰਤੀ ਦੀ ਚਰਚਾ ਦੂਰ-ਦੂਰ ਤੱਕ ਹੋਣ ਲੱਗੀ। ਲੋਕ ਉਸ ਨੂੰ ਵੇਖਣ ਆਉਂਦੇ ਅਤੇ ਉਸ ਦੀ ਤਾਰੀਫ਼ ਕਰਦੇ। ਇੱਕ ਦਿਨ ਨੇੜਲੇ ਪਿੰਡ ਦਾ ਇੱਕ ਅਮੀਰ ਆਦਮੀ ਲੁਹਾਰ ਕੋਲ ਆਇਆ। ਉਸ ਨੂੰ ਘੋੜੇ ਪਾਲਣ ਦਾ ਬਹੁਤ ਸ਼ੌਕ ਸੀ। ਉਸ ਨੇ ਘੋੜਾ ਵੇਖ ਕੇ ਲੁਹਾਰ ਨੂੰ ਮੂੰਹ ਮੰਗੀ ਕੀਮਤ ਦੀ ਪੇਸ਼ਕਸ਼ ਕੀਤੀ। ਲੁਹਾਰ ਮੁਸਕਰਾ ਕੇ ਬੋਲਿਆ, "ਇਹ ਘੋੜਾ ਨਹੀਂ, ਮੇਰਾ ਪੁੱਤਰ ਹੈ। ਕੋਈ ਆਪਣੀ ਔਲਾਦ ਨਹੀਂ ਵੇਚਦਾ।"
ਦਾ
ਅਮੀਰ ਨਿਰਾਸ਼ ਹੋ ਕੇ ਵਾਪਸ ਚਲਾ ਗਿਆ। ਕੁਝ ਪਿੰਡ ਵਾਸੀ ਵੀ ਲੁਹਾਰ ਨੂੰ ਸਮਝਾਉਂਦੇ ਰਹੇ ਕਿ ਘੋੜਾ ਵੇਚ ਦੇਵੇ, ਪਰ ਉਹ ਹਰ ਵਾਰ ਹੱਸ ਕੇ ਮਨ੍ਹਾ ਕਰ ਦਿੰਦਾ।
ਲੁਹਾਰ
ਲੁਹਾਰ ਦਰਵੇਸ਼ ਲੋਕਾਂ ਦੀ ਬਹੁਤ ਇੱਜ਼ਤ ਕਰਦਾ ਸੀ।
ਇੱਕ
ਇੱਕ ਦਿਨ ਉਹੀ ਅਮੀਰ ਆਦਮੀ ਨੇ ਇੱਕ ਨਕਲੀ ਦਰਵੇਸ਼ ਬਣਾ ਕੇ ਉਸ ਦੇ ਕੋਲ ਭੇਜਿਆ। ਦਰਵੇਸ਼ ਨੇ ਲੁਹਾਰ ਨੂੰ ਡਰਾਇਆ ਕਿ ਇਹ ਘੋੜਾ ਖ਼ਤਰਨਾਕ ਨਸਲ ਦਾ ਹੈ ਅਤੇ ਮਾਲਕ ਲਈ ਮੁਸੀਬਤ ਬਣ ਸਕਦਾ ਹੈ। ਲੁਹਾਰ ਨੇ ਸ਼ਾਂਤੀ ਨਾਲ ਜਵਾਬ ਦਿੱਤਾ, "ਮੇਰੇ ਨਸੀਬ ਦਾ ਫ਼ੈਸਲਾ ਰੱਬ ਕਰਦਾ ਹੈ। ਮੈਂ ਆਪਣੇ ਪੁੱਤਰ ਵਰਗੇ ਘੋੜੇ ਨੂੰ ਨਹੀਂ ਵੇਚਾਂਗਾ।" ਕੁਝ ਦਿਨਾਂ ਬਾਅਦ ਇੱਕ ਸਵੇਰ ਉਹਨਾਂ ਨੇ ਦੇਖਿਆ ਕਿ ਅਸਤਬਲ ਦਾ ਦਰਵਾਜ਼ਾ ਖੁੱਲ੍ਹਾ ਹੈ ਅਤੇ ਘੋੜਾ ਗਾਇਬ ਹੈ। ਪੁੱਤਰ ਉਸ ਦੀ ਤਲਾਸ਼ ਵਿੱਚ ਨਿਕਲਿਆ, ਪਰ ਕਈ ਦਿਨਾਂ ਬਾਅਦ ਵੀ ਕੁਝ ਪਤਾ ਨਾ ਲੱਗਿਆ। ਵਾਪਸੀ 'ਤੇ ਅਮੀਰ ਦੇ ਲੋਕਾਂ ਨੇ ਉਸ ਨੂੰ ਫੜ ਕੇ ਮਾਰਿਆ-ਪਿੱਟਿਆ। ਪਿੰਡ ਵਾਸੀ ਆਏ ਤੇ ਕਹਿਣ ਲੱਗੇ, "ਅਸੀਂ ਕਿਹਾ ਸੀ ਘੋੜਾ ਵੇਚ ਦੇ।" ਲੁਹਾਰ ਨੇ ਸ਼ਾਂਤੀ ਨਾਲ ਕਿਹਾ, "ਇਸ ਨੂੰ ਬਦਕਿਸਮਤੀ ਕਿਵੇਂ ਕਹਿ ਸਕਦੇ ਹੋ? ਸਿਰਫ਼ ਘੋੜਾ ਗਾਇਬ ਹੈ ਅਤੇ ਪੁੱਤਰ ਜ਼ਖ਼ਮੀ ਹੈ। ਬਾਕੀ ਫ਼ੈਸਲਾ ਰੱਬ ਜਾਣਦਾ ਹੈ।" ਤਿੰਨ ਦਿਨ ਬਾਅਦ ਘੋੜਾ ਵਾਪਸ ਆ ਗਿਆ ਅਤੇ ਆਪਣੇ ਨਾਲ ਪੰਜ ਹੋਰ ਜੰਗਲੀ ਘੋੜੇ ਵੀ ਲੈ ਆਇਆ। ਪਿੰਡ ਦੇ ਲੋਕ ਲੁਹਾਰ ਨੂੰ ਮੁਬਾਰਕਬਾਦ ਦੇਣ ਲੱਗੇ, ਪਰ ਲੁਹਾਰ ਫਿਰ ਵੀ ਬੋਲਿਆ, "ਇਹ ਖ਼ੁਸ਼ਕਿਸਮਤੀ ਹੈ ਜਾਂ ਨਹੀਂ, ਇਹ ਅਜੇ ਨਹੀਂ ਕਹਿ ਸਕਦੇ।" ਕੁਝ ਸਮੇਂ ਬਾਅਦ ਇੱਕ ਜੰਗਲੀ ਘੋੜਾ ਬੇਕਾਬੂ ਹੋ ਗਿਆ ਅਤੇ ਉਸ ਨੇ ਲੁਹਾਰ ਦੇ ਪੁੱਤਰ ਨੂੰ ਸੁੱਟ ਦਿੱਤਾ। ਉਸ ਦੀ ਟੰਗ ਟੁੱਟ ਗਈ। ਲੋਕ ਦੁਬਾਰਾ ਆਏ ਤੇ ਕਹਿਣ ਲੱਗੇ, "ਵੇਖੋ, ਇਹ ਬਦਕਿਸਮਤੀ ਹੈ।" ਲੁਹਾਰ ਨੇ ਫਿਰ ਕਿਹਾ, "ਸਿਰਫ਼ ਇਹ ਕਹੋ ਕਿ ਟੰਗ ਟੁੱਟੀ ਹੈ, ਬਾਕੀ ਨਸੀਬ ਦਾ ਫ਼ੈਸਲਾ ਰੱਬ ਕਰੇਗਾ।" ਦੋ ਹਫ਼ਤੇ ਬਾਅਦ ਜੰਗ ਛਿੜ ਗਈ। ਬਾਦਸ਼ਾਹ ਨੇ ਸਾਰੇ ਜਵਾਨਾਂ ਨੂੰ ਫ਼ੌਜ ਵਿੱਚ ਭਰਤੀ ਕਰਨ ਦਾ ਹੁਕਮ ਦਿੱਤਾ। ਪਿੰਡ ਦੇ ਸਾਰੇ ਜਵਾਨ ਲੈ ਜਾਏ ਗਏ, ਪਰ ਲੁਹਾਰ ਦਾ ਪੁੱਤਰ ਟੰਗ ਟੁੱਟੀ ਹੋਣ ਕਰਕੇ ਘਰ ਰਹਿ ਗਿਆ। ਲੋਕ ਰੋਂਦੇ ਹੋਏ ਆਏ ਤੇ ਕਹਿਣ ਲੱਗੇ, "ਤੁਸੀਂ ਸਹੀ ਕਿਹਾ ਸੀ, ਇਹ ਤਾਂ ਖ਼ੁਸ਼ਕਿਸਮਤੀ ਨਿਕਲੀ।"
ਲੁਹਾਰ ਨੇ ਕਿਹਾ, "ਹਰ ਘਟਨਾ ਵਿੱਚ ਰੱਬ ਦੀ ਕੋਈ ਨਾ ਕੋਈ ਹਿਕਮਤ ਹੁੰਦੀ ਹੈ।" ਕੁਝ ਸਮੇਂ ਬਾਅਦ ਜੰਗ ਖ਼ਤਮ ਹੋ ਗਈ। ਬਾਦਸ਼ਾਹ ਪਿੰਡ ਆਇਆ ਅਤੇ ਲੋਕਾਂ ਨੇ ਉਸ ਨੂੰ ਲੁਹਾਰ ਦੀ ਸਾਰੀ ਕਹਾਣੀ ਸੁਣਾਈ। ਲੁਹਾਰ ਦੀ ਕਹਾਣੀ ਸੁਣ ਕੇ ਉਸ ਤੋਂ ਪੁੱਛਿਆ ਗਿਆ, "ਤੂੰ ਹਰ ਹਾਲਤ ਵਿੱਚ ਸਬਰ ਕਿਵੇਂ ਰੱਖਦਾ ਹੈ?" ਲੁਹਾਰ ਨੇ ਨਿਮਰਤਾ ਨਾਲ ਬਾਦਸ਼ਾਹ ਨੂੰ ਕਿਹਾ, "ਹਰ ਖੁਸ਼ੀ ਅਤੇ ਗ਼ਮ ਇੱਕ ਇਮਤਿਹਾਨ ਹੈ। ਨਾ ਖੁਸ਼ੀ ਵਿੱਚ ਘਮੰਡ ਕਰਨਾ ਚਾਹੀਦਾ ਹੈ ਤੇ ਨਾ ਗ਼ਮ ਵਿੱਚ ਮਾਯੂਸ ਹੋਣਾ ਚਾਹੀਦਾ ਹੈ। ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਹੀ ਅਸਲ ਖੁਸ਼ਕਿਸਮਤੀ ਹੈ।" ਬਾਦਸ਼ਾਹ ਉਸ ਦੀ ਅਕਲ ਤੇ ਸਬਰ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸ ਨੇ ਲੁਹਾਰ ਨੂੰ ਪਿੰਡ ਦਾ ਸਰਦਾਰ ਬਣਾ ਦਿੱਤਾ। ਨਵਾਂ ਘਰ, ਵੱਡਾ ਅਸਤਬਲ ਅਤੇ ਛੇ ਨੌਕਰ ਵੀ ਘੋੜਿਆਂ ਦੀ ਦੇਖਭਾਲ ਕਰਨ ਲਈ ਦਿੱਤੇ। ਲੁਹਾਰ ਨੇ ਸ਼ੁਕਰਾਨਾ ਕਰਦੇ ਹੋਏ ਕਿਹਾ, "ਮੈਂ ਹਰ ਚੀਜ਼ ਨੂੰ ਰੱਬ ਦੀ ਰਜ਼ਾ ਸਮਝ ਕੇ ਕਬੂਲ ਕਰਦਾ ਹਾਂ।"